ਨੌ ਵਜੇ 'ਚ ਕੁਛ ਟਾਈਮ ਹੀ ਘੱਟ ਹੈਗਾ ਤੇ ਗੁਰਦੁਆਰਾ ਸਾਹਿਬ mandi ਤੋਂ ਇੱਥੇ ਚਾਬੀ ਜਮ੍ਹਾਂ ਕਰਾ ਕੇ ਬਾਹਰ ਨਿਕਲ ਨਿਕਲਣ ਦੀ ਤਿਆਰੀ ਆ। ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਪਿੰਡ ਵੱਲ। ਤੇ ਮੌਸਮ ਬਹੁਤ ਸਾਫ਼ ਅੱਜ, ਬਟ ਮਨਾਲੀ ਵਾਲਾ ਮੌਸਮ ਉੱਦਾਂ ਹੀ ਹੈਗਾ, ਮੀਂਹ ਬਹੁਤ ਪੈ ਰਿਹਾ ਉੱਥੇ। ਇੱਥੇ ਤਾਂ ਧੁੱਪ ਨਿਕਲੀ ਹੋਈ ਹੈਗੀ, ਮੌਸਮ ਸਹੀ ਹੈਗਾ, ਬਟ ਕੋਟ ਪਾਇਆ ਹੋਇਆ ਨੇ, ਠੰਡ ਹੈਗੀ ਹੈ ਜ਼ਰੂਰ ਇੱਥੇ। ਅੱਗੇ ਮਿਲਦੇ ਆਪਾਂ। ਪਹਿਲਾਂ ਸਾਡਾ ਪ੍ਰੋਗਰਾਮ ਬਣ ਗਿਆ ਸੀ ਵਾਪਸ ਜਾਣ ਦਾ ਵੀ ਮਨਾਲੀ ਚੱਲਦੇ ਹਾਂ ਦੁਬਾਰੇ ਫਿਰ, ਇੱਥੋਂ ਹੈਗਾ ਸੀ ਸੌ ਕਿਲੋਮੀਟਰ ਪਲੱਸ। ਤੇ ਫਿਰ ਹੁਣ ਮੌ- ਜਦੋਂ ਨੂੰ ਪਹੁੰਚਾਂਗੇ ਉਦੋਂ ਨੂੰ ਫਿਰ ਮੀਂਹ ਜਿਹਾ ਪੈਣ ਲੱਗ ਜਾਊਗਾ, ਤਾਂ ਕਰਕੇ ਅਸੀਂ ਆਖਿਆ ਫਿਰ ਚੱਲ ਅਗਲੀ ਵਾਰ ਸਹੀ, ਕਿਉਂਕਿ ਪਲਾਨ ਤਾਂ ਇੱਥੋਂ ਦੇ ਸੀਗਾ ਫਿਰ ਮਨੀਕਰਨ ਸਾਹਿਬ ਹੀ ਆਵਾਂਗੇ ਸਪੈਸ਼ਲ ਤਾਂ। ਤੇ ਹੁਣ ਆਪਾਂ ਮਨਾਲੀ ਅਗਲੀ ਵਾਰ ਜ਼ਰੂਰ ਆਵਾਂਗੇ, ਥੋੜ੍ਹੀ ਜਿਹੀ ਤਿਆਰੀ ਘੱਟ ਸੀਗੀ ਇਸ ਵਾਰ, ਅਗਲੀ ਵਾਰ ਜ਼ਰੂਰ ਸਹੀ। ਚਾਬੀ ਓਏ। ਮੋਟਰਸਾਈਕਲ ਵੀ ਹੋ ਗਿਆ ਆਪਣਾ ਗਰਮ, ਲੁਬਰੀਕੇਟ ਵਾਹ ਖਾਣਾ ਹੈ ਕਿਸਾਨ ਹੈ। ਇਹ ਬਾਈ ਕੋਲ ਲੈਤੀਆਂ ਸੀ sundernagar ਖਮਾਣੀ, ਤੇ ਇੱਕ ਹੋਰ ਕਿਤੇ ਤਾਂ ਹਰੇ ਸ਼ਾਹ, ਹਾਂ ਬੰਦੇ ਨੇ ਮੰਗਾਇਆ ਸੀ ਸਪੈਸ਼ਲ ਕਿਸੇ ਨੇ sundernagar ਤੋਂ। ਨੌਜਵਾਨ ਆਨੰਦ ਲੈਂਦਾ ਹੋਇਆ ਬਿਸਕੁਟ ਕੱਢੇ ਹੋਏ ਨੇ ਇੱਥੇ, ਕਹਿੰਦਾ ਬੈਠਣਾ sundernagar. sundernagar ਵੀ ਬਹੁਤ ਸੋਹਣਾ ਗਾ ਏਰੀਆ, ਪਾਣੀ ਕੋਲੇ ਬੈਠੇ ਆ ਇਸ ਟਾਈਮ। ਗਲਤੀ ਹੋ ਗਈ ਜ਼ਰੂਰ, ਪਰ ਠੰਡ ਬਹੁਤ ਸੀਗੀ, ਮੀਂਹ ਮੀਂਹ ਕਰਕੇ ਨਾ ਸਾਰਾ ਪ੍ਰੋਗਰਾਮ ਕੈਂਸਲ ਹੋ ਗਿਆ। ਨਹੀਂ ਮਨੀ ਆਪਣਾ ਮਨਾਲੀ ਜ਼ਰੂਰ ਜਾਂਦੇ ਤੂੰ, ਮਨਾਲੀ ਕੋਕਸਰ ਜਾਣਾ ਜ਼ਰੂਰ ਸੀਗਾ। ਸ਼ੀਸ਼ੂ ਵੀ ਅੱਜ ਅੱਜ ਵੀ ਅਸਲ 'ਚ ਨਾ ਬਹੁਤ ਮੀਂਹ ਪਿਆ ਹੋਇਆ ਉੱਥੇ, ਮੀਂਹ ਪਿਆ ਵੀ ਹੋਏਗਾ, ਮੀਂਹ ਤੇ ਪੈ ਵੀ ਰਿਹਾ ਹੈਗਾ ਬਹੁਤ ਜ਼ਿਆਦਾ। ਤੇ ਮੌਸਮ ਖਰਾਬ ਕਰਕੇ ਪ੍ਰੋਪਰ ਕਿੱਟ ਨਹੀਂ ਲੈ ਕੇ ਆਏ, ਰੇਨੀ ਕੋਟ ਘਰੇ ਪਿਆ ਸੀਗਾ, ਉਹ ਪਾਉਣਾ ਭੁੱਲ ਗਏ। ਬਸ ਇੱਕ ਤਰ੍ਹਾਂ ਦਾ ਇਹ ਬਹਾਨਾ ਨਹੀਂ ਹੋ ਗਿਆ ਵੀ ਜਾਣਾ ਮਨੀਕਰਨ ਵੀ ਉੱਥੇ ਕਿਹੜਾ ਮੀਂਹ ਪੈਣਾਗਾ। ਪਹਾੜਾਂ ਦੇ ਕੋਈ ਪਤਾ ਨਹੀਂ ਮੀਂਹ ਕਦੋਂ ਆ ਜੇ। ਇੱਕ ਗੱਲ ਸਿੱਖ ਲਈ ਵੀ ਪ੍ਰੋਪਰ ਕਿੱਟ ਲੈ ਕੇ ਆਉਣੀ ਚਾਹੀਦੀ ਆ, ਪ੍ਰੋਪਰ ਤਿਆਰੀ ਹੋਣੀ ਚਾਹੀਦੀ ਆ ਬੰਦੇ ਦੀ, ਸਪੈਸ਼ਲ ਬਾਈਕਰਾਂ ਲਈ। ਕਿਉਂਕਿ ਮੇਰੇ ਕੋਲ ਹੈਗੀ ਸੀ ਕਿੱਟ, ਪਰ ਮੈਂ ਘਰੇ ਆਏ ਸੀ ਵੀ ਚੱਲ ਮਨੀਕਰਨ ਸਾਹਿਬ ਵੀ ਜਾਣਾ, ਉੱਥੇ ਕਿਹੜਾ ਮੀਂਹ ਆਉਣਾਗਾ। ਤੇ ਮੀਂਹ ਦਾ ਤੁਹਾਨੂੰ ਪਤਾ ਹੀ ਆ, ਪਹਾੜਾਂ ਤੇ ਕੋਈ ਪਤਾ ਨਹੀਂ ਕਦੋਂ ਆਵੇ। ਤੇ ਕਿੱਟ ਜ਼ਰੂਰ ਲੈ ਕੇ ਆਈਏ, ਅਗਲੀ ਵਾਰ ਆਪਾਂ ਵਧੀਆ ਤਿਆਰੀ ਕਰਕੇ ਆਵਾਂਗੇ, ਮਨਾਲੀ ਵੀ ਆਵਾਂਗੇ ਤੇ ਹੋਰ ਵੀ ਆਪਾਂ ਲੋਕੇਸ਼ਨਾਂ ਦੇਖਾਂਗੇ। ਇਹ ਕੋਲੇ ਖੜੇ ਸੀ ਦੀਪਾਲੀ ਸਟੋਰ sundernagar, ਇੱਥੇ ਲੈਤੇ ਸੀਗਾ। ਚੈਰੀ ਲੈਤੀ ਇੱਕ, ਚੈਰੀ ਤੂੰ ਇੱਕ ਚੈਰੀ ਲੈਤੀ ਨੌਜਵਾਨ ਨੇ, ਇੱਕ ਖਮਾਣੀ ਲੈਤੀ ਆ। ਇੱਥੋਂ ਚਾਲੇ ਪਾਉਣੇ ਆਪਾਂ ਹੁਣ। ਚੱਲਦੇ ਲੋਕ ਮਿਹਨਤੀ ਬਹੁਤ ਹੁੰਦੇ ਨੇ, ਤੇ ਇਹ ਤਾਂ ਗੱਲ ਸਾਰੇ ਜਾਣਦੇ ਨੇ ਪਹਾੜੀ ਏਰੀਆ ਦੇ, ਕਿਉਂਕਿ ਪਹਾੜੀ ਏਰੀਆ ਚੜ੍ਹਨਾ ਉਤਰਨਾ ਬਹੁਤ ਔਖਾ ਹੁੰਦਾ ਹੈਗਾ, ਮਿਹਨਤੀ ਹੁੰਦੇ ਨੇ ਸਾਰੇ ਬੰਦੇ। ਪਰ ਇੱਕ ਬੰਦੇ ਸਾਨੂੰ ਪੁਲਿਸ ਵਾਲਾ ਬੰਦਾ ਮਿਲਿਆ, ਉਹਦਾ ਥੋੜਾ ਪੇਟ ਬਾਹਰ ਨਿਕਲਿਆ ਹੋਇਆ ਸੀਗਾ, ਇੱਕ ਅੱਧਾ ਬੰਦਾ ਹੀ ਮਿਲਿਆ ਕੋਈ ਇੱਕ ਅੱਧਾ। ਫਿੱਟ ਬਹੁਤ ਹੁੰਦਾ ਸਰੀਰ ਪੱਖੋਂ ਇਹ। ਨਾ ਸਾਨੂੰ ਇੱਥੇ ਕੋਈ ਬਿਊਟੀ ਪਾਰਲਰ ਮਿਲਦਾ, ਕਿਉਂਕਿ ਬਿਊਟੀ ਪਾਰਲਰ ਦੀ ਤਾਂ ਲੋੜ ਹੀ ਨਹੀਂ ਪੈਂਦੀ।
sundernagar ਖੜੇ ਸੀ, ਬਾਈ ਕੋਲ ਸਮਾਨ ਲੈਣਾ ਸੀ, ਝੰਡੀਆਂ bullet ਲਈ ਜਿਹੜੇ ਸਪੈਸ਼ਲੀ ਮੰਗਾਈਆਂ ਸੀ ਕਿਸੇ ਬੰਦੇ ਨੇ, ਆਪਣੇ ਮਿੱਤਰ ਨੇ, ਉੱਥੇ ਭੁੱਲੇ ਆ ਜਾਂਦੇ ਹੋਏ, ਇੱਥੋਂ ਲੈਣੀਆਂ sundernagar ਤੋਂ। ਆ ਰਸਤੇ 'ਚ ਆਉਂਦੇ ਆਉਂਦੇ ਬਿਲਾਸਪੁਰ ਕੋਲੇ ਨਾ ਇੱਕ ਬਹੁਤ ਸੋਹਣੀ ਲੋਕੇਸ਼ਨ ਇੱਦਾਂ ਦੀ ਆਹ ਵਾਲੀ। ਇੱਥੇ ਮਨ ਕਰਿਆ ਵੀ ਆਪਾਂ ਦੋ ਮਿੰਟ ਬਹਿਣੇ ਆ, ਨਾਲੇ ਰੈਸਟ ਹੋ ਜੂ, ਨਾਲੇ ਪ੍ਰਕਿਰਤੀ ਦਾ ਨਜ਼ਾਰਾ ਲਵਾਂਗੇ। ਡਹਿਰ ਦਾ ਇਹ ਮੈਨੂੰ ਲੱਗਦਾ ਸਕੂਲ ਆ ਗਿਆ ਸ਼ਾਇਦ, ਹਨਾ? ਸਕੂਲ ਆ ਓਏ, ਸਕੂਲ ਹੈ ਇਹ ਤਾਂ, ਕੰਮ ਚੱਲੀ ਜਾਂਦਾ ਸ਼ਾਇਦ। ਡਹਿਰ ਖੜੇ ਆ, ਡਹਿਰ mandi ਇੱਥੋਂ ਹੈਗਾ ਬਿਆਲੀ ਕਿਲੋਮੀਟਰ। ਤੇ ਛੋਟੇ ਪਹਾੜ ਨੇ, ਮਤਲਬ ਪਹਾੜੀ ਨੇ ਇੱਕ ਤਰ੍ਹਾਂ ਦੇ, ਪਰ ਛੋਟੇ ਪਹਾੜ ਨੇ। ਤੇ ਤੇ ਗਰਮੀ ਹੋ ਚੁੱਕੀ ਹੈ, ਕੱਪੜੇ ਲਾਹ ਲਏ ਸੀਗੇ ਗਰਮ, ਮੋਟੇ ਮੋਟੇ ਕੱਪੜੇ ਲਾਹ ਤੇ। ਸੰਗ ਉਹਦੀ ਸੰਗ ਉਹਦੀ ਹੈ ਓਏ। ਰਸਤੇ 'ਚ ਬੈਠੇ ਢਾਬੇ ਤੇ ਰੈਸਟ, ਇੱਥੇ ਨਾਲੇ ਸੈਂਡਵਿਚ ਨਾਲੇ ਕੌਫੀ ਵਗੈਰਾ, ਕਿਉਂਕਿ ਇੱਥੇ ਕੀਰਤਪੁਰ ਵੀਹ ਕਿਲੋਮੀਟਰ ਰਹਿ ਗਿਆ ਤੇ ਕੀਰਤਪੁਰ ਅੱਗੇ ਚੱਲਦੇ ਆਪਾਂ। kiratpur sahib ਤੋਂ ਵੀਹ ਕਿਲੋਮੀਟਰ ਪਿੱਛੇ ਹੀ ਇੱਥੇ ਰਤਨ ਢਾਬਾ ਗਾ, ਉੱਥੇ ਰੁਕੇ ਸੀਗੇ। ਉਹਨਾਂ ਦਾ ਸੈਂਡਵਿਚ ਵਗੈਰਾ ਲੈ ਲਿਆ, ਨਾਲੇ ਕੌਫੀ। ਭੁੱਖ ਲੱਗੀ ਪਈ ਸੀ, ਨੌਜਵਾਨ ਕਹਿੰਦਾ ਭੁੱਖ ਲੱਗੀ ਹੋਈ ਹੈਗੀ, ਨਾਲ ਦਮ ਲੈ ਲਾਂਗੇ, ਨਾਲੇ ਮੈਂ ਹਾਂ ਬ੍ਰੇਕਫਾਸਟ ਹੋ ਜਾਊਗਾ। ਬ੍ਰੇਕਫਾਸਟ ਵੀ ਕਾਹਦਾ, ਗੁਰੂ ਘਰ ਦਾ ਪਹਿਲਾਂ ਲੰਗਰ ਖਾ ਕੇ ਆਏ ਸੀ ਸੁਬਾਹ, ਤੇ ਨਾਲ ਤਾਂ ਰੈਸਟ ਹੀ ਹੋ ਗਈ ਇੱਕ ਤਰ੍ਹਾਂ ਦੀ। ਚੱਲੀਏ ਵੀ ਜਵਾਨਾ।
ਲਿਆ ਦੇ ਦੇ ਮੈਨੂੰ ਮਾਸਕ ਯਾਰ।
ਮਾਸਕ ਦੇ ਦਿੰਦਾ ਤੈਨੂੰ।
ਉਹ ਤੂੰ ਪਿੱਛੇ ਬੈਠਣਾ।
ਜੱਦ ਫੜੀ ਬੈਠਾ ਮੁੰਡਾ, ਕਹਿੰਦਾ ਮੋਟਰਸਾਈਕਲ ਮੈਂ ਹੀ ਚਲਾਉਣਾ ਗਾ। ਮਾਂ ਦੇ ਪੁੱਤ ਨੇ ਥੋੜਾ ਟਾਈਮ ਹੀ ਚਲਾ ਦਿੱਤਾ ਮੈਨੂੰ ਮੋਟਰਸਾਈਕਲ, ਆਪ ਹੀ ਬੈਠਾ, ਕਹਿੰਦਾ ਨੀਂਦ ਆਉਣ ਲੱਗ ਜਾਂਦੇ ਪਿੱਛੇ ਬੈਠੇ ਨੂੰ। ਖੜੇ ਆਪਾਂ ਕੀਰਤ kiratpur sahib ਤੇ punjab ਚ ਐਂਟਰ ਹੋ ਚੁੱਕੇ ਆ। mandi ਤੋਂ ਜਦੋਂ ਆਪਾਂ sundernagar ਆਉਂਦੇ, sundernagar ਤੋਂ ਬਾਅਦ ਥੋੜੀ ਜਿਹੀ ਗਰਮੀ ਹੋਣ ਲੱਗ ਜਾਂਦੀ ਹੈ, ਮੌਸਮ ਬਦਲਣ ਲੱਗ ਜਾਂਦਾ। ਤੇ mandi ਤੱਕ ਤਾਂ ਥੋੜਾ ਮੌਸਮ ਸਹੀ ਹੁੰਦਾ ਗਾ, ਇਸ ਤੋਂ ਬਾਅਦ ਗਰਮੀ ਜਿਹੀ ਹੋਣ ਲੱਗ ਜਾਂਦੀ ਆ। ਤੇ punjab ਤੋਂ ਜਦੋਂ ਆਪਾਂ ਮਨਾਲੀ ਵਾਲੇ ਰੋਡ ਤੇ ਜਾਂਦੇ ਨਾ, ਤਾਂ ਆਪਾਂ ਨੂੰ ਅੱਠ ਟਨਲਾਂ ਵਿੱਚ ਦੀ ਪਾਰ ਹੋ ਕੇ ਜਾਣਾ ਪੈਂਦਾ। ਇੱਕ, ਦੋ, ਤਿੰਨ, ਚਾਰ, ਪੰਜ ਤਾਂ ਲਗਾਤਾਰ ਹੀ ਆਉਂਦੀਆਂ, ਫਿਰ ਆਪਾਂ ਨੂੰ ਗਿਆਰਾਂ, ਬਾਰਾਂ ਤੇ ਤੇਰਾਂ ਆਉਂਦੀਆਂ। ਇੱਕ ਜਿਹੜੀ ਨਵੀਂ ਟਨਲ ਬਣੀ ਜਾਂਦੀ ਉਹਦੇ ਵਿੱਚ ਕੰਮ ਚੱਲੀ ਜਾਂਦਾ। ਤੇ ਮਤਲਬ ਅੱਠ ਟਨਲਾਂ ਨੇ, ਇੱਕ ਅੱਧੀ ਛੋਟੀ ਮੋਟੀ ਟਨਲ ਵੀ ਹੁੰਦੀ ਹੈ, ਪਰ ਮੇਨ ਅੱਠ ਟਨਲਾਂ ਨੇ, ਉਹਦੇ ਵਿੱਚ ਦੀ ਆਪਾਂ ਨੂੰ ਪਾਰ ਹੋ ਕੇ ਜਾਣਾ ਪੈਂਦਾ, ਸਪੈਸ਼ਲੀ punjab ਤੋਂ ਜਦੋਂ ਆਪਾਂ ਇੱਥੋਂ ਅਨੰਦਪੁਰ ਸਾਹਿਬ ਤੋਂ ਜਾਂਦੇ ਆ mandi ਵੱਲ ਨੂੰ। ਮੋਰਿੰਡੇ ਵਾਲੇ ਰਸਤੇ ਤੇ ਲੰਗਰ ਚੱਲ ਰਿਹਾ ਸੀ ਗੰਨੇ ਜੂਸ ਦਾ, ਗੰਨੇ ਦਾ ਰੌ, ਇੱਥੇ ਆ ਜਗ੍ਹਾ ਤੇ। ਰੂਪਨਗਰ ਤੋਂ ਹੁੰਦੇ ਹੋਏ ਮੋਰਿੰਡਾ ਪਹੁੰਚ ਗਏ ਤੇ ਮੋਰਿੰਡੇ ਚੱਲਦੇ ਆਪਾਂ ਖੰਨੇ, ਖੰਨੇ ਚੱਲਾਂਗੇ ਮਲੇਰਕੋਟਲਾ, ਮਲੇਰਕੋਟਲਾ ਚੱਲਾਂਗੇ ਆਪਾਂ ਪਿੰਡ ਨੂੰ। ਇੱਧਰ ਹੈਗਾ ਪਟਿਆਲਾ ਤੇ ਆਪਾਂ ਜਾਣਾ ਇੱਧਰੋਂ ਆਹ ਵਾਲਾ ਰੋਡ, ਲੁਧਿਆਣੇ ਵਾਲਾ ਰੋਡ ਤੇ ਮ- ਖੰਨੇ ਵਾਲਾ ਰੋਡ। ਬੱਬੂ ਮਾਨ ਦਾ ਪਿੰਡ ਹੈ ਖੰਟ ਖੰਟ।
ਸਵੇਰੇ ਆਪਾਂ ਨੌ ਕੁ ਵਜੇ ਚੱਲੇ ਸੀ mandi ਦੇ ਗੁਰਦੁਆਰਾ ਸਾਹਿਬ ਤੋਂ, ਤੇ ਆਉਂਦੇ ਹੋਏ ਆਪਾਂ ਇੱਧਰ ਦੀ ਆਏ ਆ ਆਪਣਾ ਖੰਨੇ ਵਿੱਚ ਦੀ, khanna ਤੋਂ ਮਲੇਰਕੋਟਲਾ ਤੇ ਮਲੇਰਕੋਟਲਾ ਸ਼ੇਰਪੁਰ। ਹੁਣ ਆਪਾਂ ਚੱਲੇ ਆ barnala ਨੂੰ, ਮਿੱਤਰ ਨੂੰ ਛੱਡ ਕੇ ਉਹਦੇ ਪਿੰਡ ਝਲੂਰ, ਤੇ ਹੁਣ ਆਪਾਂ barnala ਚੱਲੇ ਆ। ਰਸਤਾ ਉਹ ਵੀ ਵਧੀਆ ਸੀਗਾ ਜਾਂ ਜਿੱਧਰ ਦੀ ਆਪਾਂ ਗਏ ਸੀ ਦੁਰਾਹੇ ਵਿੱਚ ਦੀ, ਉਹ ਵੀ ਵਧੀਆ ਸੀਗਾ ਰੂਪਨਗਰ ਵਾਲਾ, ਬਟ ਆਉਂਦੇ ਹੋਏ ਅਸੀਂ ਦੂਸਰੀ ਸਾਈਡ ਆਏ ਆ ਮੋਰਿੰਡੇ ਵਿੱਚ ਦੀ। ਤੇ ਹੁਣ ਆਪਾਂ ਅੱਗੇ ਮਿਲਦੇ ਆ। ਹੁਣ ਤੱਕ ਸੱਤ ਸੌ ਅੱਸੀ ਕਿਲੋਮੀਟਰ ਚੱਲ ਗਿਆ ਮੋਟਰਸਾਈਕਲ। ਬਾਕੀ ਆਪਾਂ ਅੱਗੇ ਦੱਸਦੇ ਹਾਂ, ਡਿਸਕਸ ਕਰਦੇ ਹਾਂ। ਪਿੰਡ ਤੋਂ ਮਨੀਕਰਨ ਸਾਹਿਬ ਤੇ ਮਨੀਕਰਨ ਤੋਂ ਪਿੰਡ, ਟੋਟਲ ਆਪਣਾ ਮੋਟਰਸਾਈਕਲ ਚੱਲ ਗਿਆ ਅੱਠ ਸੌ ਦਸ ਕਿਲੋਮੀਟਰ, ਤੇ ਬਾਈ ਸੌ ਰੁਪਏ ਦਾ ਆਪਣਾ ਤੇਲ ਮੱਚਿਆ ਗਾ। ਤੇ ਟੋਟਲ ਸਾਡਾ ਦੋ ਜਣੇ ਸੀਗੇ, ਦੋ ਜਣਿਆਂ ਦਾ ਅਸੀਂ ਥੋੜ੍ਹਾ ਜਿਹਾ ਬਜਟ ਫਰੈਂਡਲੀ ਕੰਮ ਕਰਦੇ ਹੁੰਦੇ ਹਾਂ, ਤੇ ਛੇ ਕੁ ਹਜ਼ਾਰ ਰੁਪਏ ਖਰਚਾ ਆਇਆ ਸੀਗਾ ਸਾਰਾ ਕੁਛ ਲਾ ਕੇ, ਕਿਉਂਕਿ ਮਨੀਕਰਨ ਸਾਹਿਬ ਹੋ ਗਿਆ ਤੇ ਕਸੌਲ ਵਗੈਰਾ ਘੁੰਮ ਫਿਰ ਕੇ ਤੇ mandi ਰਹਿ ਕੇ ਸਾਡਾ ਛੇ ਕੁ ਹਜ਼ਾਰ ਰੁਪਈਆ ਕੰਮ ਹੋਇਆ ਸੀਗਾ, ਬਜਾ ਮਤਲਬ ਬਜਟ ਸੀ ਇੱਕ ਤਰ੍ਹਾਂ ਦਾ, ਤੇ ਛੇ ਕੁ ਹਜ਼ਾਰ ਰੁਪਈਆ ਸਾਡਾ ਟੋਟਲ ਖਰਚਾ ਆਏਗਾ। ਤੇ ਅੱਜ ਦਾ ਜਿਹੜਾ ਆਪਾਂ ਬਲੌਗ ਇੱਥੇ ਖਤਮ ਕਰਾਂਗੇ, ਤੇ ਅੱਗੇ ਆਪਾਂ ਨਵਾਂ ਸਫ਼ਰ ਸ਼ੁਰੂ ਕਰਾਂਗੇ ਤੇ ਲੰਬੇ ਸਫ਼ਰ ਤੇ ਚੱਲਾਂਗੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਜਿਹੜੇ ਬਲੌਗ ਦੇਖਦੇ ਨੇ, ਤੇ ਲਾਈਕ ਸ਼ੇਅਰ ਜ਼ਰੂਰ ਕਮੈਂਟ ਕਰ ਦਿਓ। ਧੰਨਵਾਦ।
We're shaking up the ground. 'Cause there ain't no stopping now.